ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ ਯੂਟਿਊਬ ਚੈਨਲ ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਇੱਕ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਅੱਠਵੀਂ ਪਾਸ ਪੋਸਟਾਂ ਜਾਰੀ ਹੋਈਆਂ, ਪੰਜਾਬ ਦੀ ਭਰਤੀ ਹੈ ਜੀ। ਬਹੁਤ ਵਧੀਆ ਮੌਕਾ, ਬਹੁਤ ਵਧੀਆ ਪੇ ਸਕੇਲ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲਾ ਹੈ ਤੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਵੀਡੀਓ 'ਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ ਵੇਖਦੇ ਵੇਖਦੇ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਵੇਖਦੇ ਵੇਖਦੇ, ਤੇ ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਅਜੇ ਤੱਕ, ਸਬਸਕ੍ਰਾਈਬ ਜ਼ਰੂਰ ਕਰ ਲਓ। ਅ, ਸਾਡੇ ਚੈਨਲ ਤੋਂ ਹਰ ਰੋਜ਼ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਨੋਟੀਫਿਕੇਸ਼ਨ ਅਪਡੇਟਸ ਅਸੀਂ ਜਾਰੀ ਕਰਦੇ ਰਹਿੰਦੇ ਹਾਂ, ਉਹ ਤੁਹਾਨੂੰ ਮਿਲਦੇ ਰਹਿਣਗੇ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਇਸ ਸਕਰੀਨ ਤੇ ਜੋ ਤੁਸੀਂ ਪਰਫਾਰਮਾ ਦੇਖ ਰਹੇ ਹੋ, ਇਸ ਪਰਫਾਰਮੇ ਨੂੰ ਪੂਰੀ ਤਰ੍ਹਾਂ ਭਰ ਲੈਣਾ, ਸਿੰਪਲ ਪਰਫਾਰਮਾ ਜੀ। ਅਪਲਾਈ ਕਿਵੇਂ ਕਰੋਗੇ, ਉਹ ਆਪਾਂ ਤੁਹਾਨੂੰ ਅੰਤਮ 'ਚ ਦੱਸਦੇ ਹਾਂ। ਤਾਂ ਉਸ ਤੋਂ ਪਹਿਲਾਂ ਤੁਹਾਡੇ ਨਾਲ ਪੋਸਟਾਂ ਦੀ ਜਾਣਕਾਰੀ ਸਾਂਝੀ ਕਰ ਲਈਏ ਜੀ। ਅ, ਅੱਜ ਦੀਆਂ ਜੋ ਇਹ ਪੋਸਟਾਂ ਪੀਅਨ ਦੀਆਂ ਪੋਸਟਾਂ ਜੀ, ਸਤਾਰਾਂ ਕੁੱਲ ਪੋਸਟਾਂ ਗਰੁੱਪ ਡੀ ਦੀਆਂ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਅੰਤਿਮ ਮਿਤੀ ਇੱਕ ਫਰਵਰੀ ਦੋ ਹਜ਼ਾਰ ਪੱਚੀ ਰੱਖੀ ਗਈ ਹੈ, ਸ਼ਾਮ ਪੰਜ ਵਜੇ ਤੱਕ। ਤਾਂ ਪੋਸਟਾਂ ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਜੀ ਨੋਟੀਫਿਕੇਸ਼ਨ ਦੇ ਵਿੱਚ। ਨੋਟੀਫਿਕੇਸ਼ਨ ਦਾ ਲਿੰਕ ਤੁਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚੋਂ ਲੈ ਸਕਦੇ ਹੋ। ਡਾਊਨਲੋਡ ਕਰਕੇ ਪੂਰਾ ਪੜ੍ਹ ਕੇ ਹੀ ਪੋਸਟਾਂ ਦੇ ਲਈ ਅਪਲਾਈ ਕਰੋ, ਤਾਂ ਜੋ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਤੁਹਾਨੂੰ ਅੰਤਿਮ ਦੇ ਵਿੱਚ, ਜਦੋਂ ਤੁਸੀਂ ਪੋਸਟਾਂ ਦੇ ਲਈ ਇੰਟਰਵਿਊ ਵਗੈਰਾ ਦਿੰਦੇ ਹੋ ਜਾਂ ਕੋਈ ਲਿਖਤੀ ਟੈਸਟ ਦਿੰਦੇ ਹੋ। ਤਾਂ ਪੋਸਟਾਂ ਦੇ ਲਈ ਸੈਲਰੀ ਇਹਨਾਂ ਵੱਲੋਂ ਅਠਾਰਾਂ ਹਜ਼ਾਰ ਰੁਪਏ ਰੱਖੀ ਗਈ ਹੈ। ਪੇ ਸਕੇਲ ਹੈ ਉਣੰਜਾ ਸੌ ਤੋਂ ਲੈ ਕੇ ਦਸ ਹਜ਼ਾਰ ਛੇ ਸੌ ਅੱਸੀ ਪਲੱਸ ਤਿੰਨ ਸੌ ਜੀਪੀ। ਤੇ ਅੱਠਵੀਂ ਪਾਸ ਜੇਕਰ ਤੁਸੀਂ ਹੈਗੇ ਹੋ, ਪੰਜਾਬੀ ਚੰਗੀ ਤਰ੍ਹਾਂ ਪੜ੍ਹ ਲਿਖ ਸਕਦੇ ਹੋ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਏਜ ਲਿਮਟ ਅਠਾਰਾਂ ਤੋਂ ਪੈਂਤੀ ਸਾਲ ਜਨਰਲ ਕੈਟਾਗਰੀ ਦੇ ਲਈ ਹੈ। ਇੱਕ ਇੱਕ ਪੱਚੀ ਤੱਕ ਤੁਹਾਡੀ ਇਹ ਏਜ ਆ ਹੋਣੀ ਚਾਹੀਦੀ ਹੈ ਤੇ ਵੱਖ-ਵੱਖ ਕੈਟਾਗਰੀ ਅਨੁਸਾਰ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਹੈ, ਉਮਰ ਸੀਮਾ ਦੇ ਵਿੱਚ ਛੋਟ ਹੈ ਰਹਿਣ ਵਾਲੀ ਹੈ ਤੁਹਾਨੂੰ ਪੋਸਟਾਂ ਦੇ ਲਈ। ਸਿਲੈਕਸ਼ਨ ਕ੍ਰਾਈਟੇਰੀਆ ਇਹਨਾਂ ਪੋਸਟਾਂ ਦੇ ਲਈ ਤੁਹਾਡੀ ਇੰਟਰਵਿਊ ਦੇ ਬੇਸਿਸ ਤੇ ਜੋ ਤੁਹਾਡੇ ਮਾਰਕਸ ਹੋਣਗੇ, ਉਹਦੇ ਮੈਰਿਟ ਆ ਬਣੂਗੀ, ਉਹਦੇ ਅਨੁਸਾਰ ਇਹ ਜੋ ਤੁਹਾਡਾ ਸਿਲੈਕਸ਼ਨ ਹੋਣੀ ਹੈ ਇਹਨਾਂ ਪੋਸਟਾਂ ਦੇ ਲਈ। ਇਹ ਵੱਖ-ਵੱਖ ਤਰੀਕਾਂ ਨੇ ਜੀ ਜਿਨ੍ਹਾਂ ਦੇ ਵਿੱਚ ਇਹ ਇੰਟਰਵਿਊਜ਼ ਇਹਨਾਂ ਵੱਲੋਂ ਲਈਆਂ ਜਾਣਗੀਆਂ। ਤਾਂ ਇਹਨਾਂ ਪੋਸਟਾਂ ਦੇ ਲਈ ਅਪਡੇਟ ਵੱਖ-ਵੱਖ, ਜਿਵੇਂ ਮੰਨ ਲਓ ਤੁਸੀਂ ਅਪਲਾਈ ਕਰ ਲੈਂਦੇ ਹੋ ਤਾਂ ਉਸ ਤੋਂ ਬਾਅਦ ਕੋਈ ਅਪਡੇਟ ਆ ਤੁਹਾਡਾ ਇੰਟਰਵਿਊ ਦਾ ਜਾਂ ਕੋਈ ਵੀ ਲਿਸਟ ਅਪਲੋਡ ਹੋਣੀ ਹੈ, ਇਸ ਵੈਬਸਾਈਟ ਤੇ ਹੋਣੀ ਹੈ ਜੀ, ludhiana dot dcourts dot gov dot in। ਇਸ ਵੈਬਸਾਈਟ ਨੂੰ ਜ਼ਰੂਰ ਤੁਸੀਂ ਚੈੱਕ ਕਰਦੇ ਰਹਿਣਾ। ਲਿੰਕ ਇਹਦੇ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਦਿੱਤੇ ਆ, ਤੁਸੀਂ ਉੱਥੋਂ ਵੀ ਲੈ ਸਕਦੇ ਹੋ। ਵੈਨਿਊ ਆਫ ਇੰਟਰਵਿਊ, ਜੋ ਤੁਹਾਡੀ ਇੰਟਰਵਿਊ ਰਹੂਗੀ, ਆਫਿਸ ਆਫ ਦਾ ਅੰਡਰਸਾਈਨਡ, ਭਾਵ New Judicial Courts Complex, Ludhiana, back side District Administrative Complex, D C Office, Ludhiana, ਇੱਥੇ ਤੁਹਾਡੀ ਇੰਟਰਵਿਊ ਹੈ ਰਹਿਣ ਵਾਲੀ ਹੈ। ਤਾਂ ਹੁਣ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਅਪਲਾਈ ਕਿਵੇਂ ਕਰਨਾ ਜੀ। ਤੁਸੀਂ ਅਪਲਾਈ ਕਰਨ ਦੇ ਲਈ ਪਰਫਾਰਮਾ ਜੋ ਤੁਹਾਨੂੰ ਆਪਾਂ ਦੱਸਿਆ ਸੀ, ਉਹ ਭਰ ਲੈਣਾ। ਭਰਨ ਤੋਂ ਬਾਅਦ ਆਪਣੇ ਸਾਰੇ ਸੰਬੰਧਿਤ ਦਸਤਾਵੇਜ਼, ਐਕਸਪੀਰੀਅੰਸ ਜੋ ਵੀ ਤੁਹਾਡੇ ਕੋਲ ਹੈਗਾ, ਪਾਸਪੋਰਟ ਸਾਈਜ਼ ਫੋਟੋ ਲਗਾ ਕੇ ਇੱਕ ਇਨਵੈਲਪ ਦੇ ਵਿੱਚ ਤੁਸੀਂ ਬੰਦ ਕਰ ਲੈਣਾ ਤੇ ਉੱਪਰ ਪੋਸਟ ਦੇ ਸੰਬੰਧ ਵਿੱਚ ਲਿਖ ਲੈਣਾ "Applied for the post of peon", ਤੇ ਤੁਸੀਂ ਇਹਨਾਂ ਦੇ ਦਫ਼ਤਰ ਵਿਖੇ ਪਹੁੰਚਦਾ ਕਰ ਸਕਦੇ ਹੋ ਇੱਕ ਫਰਵਰੀ ਦੋ ਹਜ਼ਾਰ ਪੱਚੀ ਤੱਕ। ਇਹ ਹੈ ਜੀ ਇਹਨਾਂ ਦਾ ਐਡਰੈਸ ਜਿੱਥੇ ਤੁਸੀਂ ਭੇਜਣਾ, Office of the District and Session Judge, Ludhiana। ਇੱਥੇ ਤੁਸੀਂ ਆਪਣੇ ਇਹ ਜੋ ਅਰਜ਼ੀਆਂ ਭੇਜਣੀਆਂ ਇਹਨਾਂ ਤੱਕ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।